ਪਾਣੀ 'ਚ ਘਿਰੇ ਲੋਕਾਂ ਦਾ ਕੀਤਾ ਜਾਵੇਗਾ ਰੈਸਕਿਊ। ਐਨਡੀਆਰਐਫ ਦੀਆਂ ਟੀਮਾਂ ਲਗਾਤਾਰ ਕਰ ਰਹੀਆਂ ਕੰਮ। ਰਣਜੀਤ ਸਾਗਰ ਡੈਮ ਦੇ ਖੋਲੇ ਗਏ ਗੇਟ, ਰਾਵੀ ਦਰਿਆ 'ਚ ਛੱਡਿਆ ਜਾ ਰਿਹਾ ਪਾਣੀ। ਪਠਾਨਕੋਟ ਦੇ ਕੰਢੀ ਇਲਾਕਿਆਂ ਦੀ ਵਧੀ ਫਿਕਰ। ਪੌਂਗ ਡੈਮ 'ਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਅੱਠ ਫੁੱਟ ਉੱਤੇ, ਕੱਲ ਨਾਲੋਂ ਚਾਰ ਫੁੱਟ ਹੋਰ ਵਧਿਆ ਪਾਣੀ। ਰਣਜੀਤ ਸਾਗਰ ਡੈਮ ਵੀ ਖਤਰੇ ਦੇ ਨਿਸ਼ਾਨ ਤੋਂ ਉੱਤੇ, ਤਾਂ ਭਾਖੜਾ 'ਚ ਵੀ ਦੋ ਫੁੱਟ ਵਧਿਆ ਵਾਟਰ ਲੈਵਲ। ਹਰੀਕੇ 'ਚ ਵਧ ਰਹੇ ਵਾਟਰ ਲੈਵਲ ਨੇ ਵਧਾਈ ਚਿੰਤਾ। ਬਿਆਸ ਅਤੇ ਸਤਲੁਜ ਦਰਿਆ 'ਚ ਦੋ ਲੱਖ ਤਰੇਹਠ ਹਜ਼ਾਰ ਕਿਊਸਿਕ ਪਾਣੀ ਦੀ ਆਮਦ, ਅਲਰਟ ਤੇ ਪ੍ਰਸ਼ਾਸਨ। ਭਾਰੀ ਮੀਂਹ ਨਾਲ ਗੁਰਦਾਸਪੁਰ 'ਚ ਵਿਗੜੇ ਹਾਲਾਤ। ਦੀਨਾਨਗਰ 'ਚ ਦੋ ਜਗ੍ਹਾ ਟੁੱਟਿਆ ਤੁਸੀ ਬੰਨ। ਪਿੰਡ ਕਾਹਨਾ ਅਤੇ ਜੈਨਪੁਰ 'ਚ ਟੁੱਟੇ ਕਿਨਾਰੇ ਕਰਕੇ ਨਾਲ ਲੱਗਦੇ ਪਿੰਡਾਂ 'ਚ ਆਇਆ ਹੜ੍ਹ। ਸੁਲਤਾਨਪੁਰ ਲੋਧੀ ਦੇ ਆਹਲੀ ਕਲਾਂ 'ਚ ਟੁੱਟਿਆ ਬਿਆਸ ਦਰਿਆ ਦਾ ਆਰਜ਼ੀ ਬੰਨ, ਵੱਡੇ ਇਲਾਕੇ ਤੇ ਮੰਡਰਾਇਆ ਹੜ੍ਹਾਂ ਦਾ ਖਤਰਾ। ਸਾਲ ਦੋ ਹਜ਼ਾਰ ਤੇਈ 'ਚ ਇੱਥੋਂ ਦੇ ਪੈਂਤੀ ਪਿੰਡਾਂ 'ਚ ਹੋਈ ਸੀ ਬਰਬਾਦੀ। ਪਠਾਨਕੋਟ ਦੇ ਨਰੋਟ ਜੈਮਲ ਸਿੰਘ ਨੇੜੇ ਟੁੱਟਿਆ ਰਾਵੀ ਦਰਿਆ ਦਾ ਬੰਨ, ਤਿੰਨ ਪਿੰਡ ਹੋਏ ਜਲਥਲ। ਪ੍ਰਸ਼ਾਸਨ ਨੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਕੀਤਾ ਸ਼ਿਫਟ। ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ 'ਚ ਟੁੱਟਿਆ ਸਤਲੁਜ ਦਾ ਆਰਜ਼ੀ ਬੰਨ, ਪਿੰਡ 'ਚ ਤੇਜ਼ ਰਫ਼ਤਾਰ ਨਾਲ ਭਰ ਰਿਹਾ ਪਾਣੀ, ਦਰਿਆ ਨਾਲ ਲੱਗਦੇ ਕਈ ਪਿੰਡਾਂ 'ਚ ਖਰਾਬ ਹੋਏ ਹਾਲਾਤ। ਹਿਮਾਚਲ 'ਚ ਬਿਆਸ ਦਰਿਆ ਨੇ ਧਾਰਿਆ ਖੌਫਨਾਕ ਰੂਪ। ਕੁੱਲੂ 'ਚ ਦੇਖਦੇ ਹੀ ਦੇਖਦੇ ਢਹਿ ਢੇਰੀ ਹੋਇਆ ਘਰ, ਤਾਂ ਮਨਾਲੀ 'ਚ ਦਰਿਆ 'ਚ ਸਮਾ ਗਈ ਪਿਕਅਪ ਗੱਡੀ। News18 Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਪੰਜਾਬ ਦੇ ਵਿੱਚ ਇਸ ਵੇਲੇ ਕਈ ਇਲਾਕਿਆਂ 'ਚ ਹੜ੍ਹਾਂ ਦਾ ਖਤਰਾ ਮੰਡਰਾ ਰਿਹਾ ਹੈ ਤੇ ਅਜਿਹੀਆਂ ਹੀ ਤਸਵੀਰਾਂ ਗੁਰਦਾਸਪੁਰ ਅਤੇ ਦੀਨਾਨਗਰ ਤੋਂ ਸਾਹਮਣੇ ਆਈਆਂ ਨੇ। ਤੇ ਹੁਣ ਕੈਬਨਿਟ ਮੰਤਰੀ ਬਰਿੰਦਰ ਗੋਇਲ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਇਹਨਾਂ ਪਿੰਡਾਂ 'ਚ ਫਸੇ ਲੋਕਾਂ ਨੂੰ ਏਅਰ ਲਿਫਟ ਕੀਤਾ ਜਾਏਗਾ। ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਇਹ ਭਰੋਸਾ ਦਿਵਾਇਆ ਹੈ ਕਿ ਰਾਵੀ ਦਰਿਆ ਤੋਂ ਪਾਰ ਵਸੇ ਪਿੰਡਾਂ ਦੇ ਲੋਕਾਂ ਦਾ ਰੈਸਕਿਊ ਕੀਤਾ ਜਾਵੇਗਾ। ਦਰਅਸਲ ਸੱਤ ਪਿੰਡ ਜਿਨ੍ਹਾਂ ਦਾ ਸੰਪਰਕ ਟੁੱਟ ਚੁੱਕਿਆ ਹੈ, ਸੱਤ ਪਿੰਡਾਂ ਦੇ ਲੋਕਾਂ ਨੂੰ ਹੁਣ ਸੁਰੱਖਿਅਤ ਬਾਹਰ ਕੱਢਿਆ ਜਾਵੇਗਾ। ਮਕੌੜਾ ਪੱਤਨ ਨੇੜੇ ਹੜ੍ਹਾਂ ਕਾਰਨ ਕਈ ਪਿੰਡ ਪ੍ਰਭਾਵਿਤ ਹੋਏ ਨੇ ਤੇ ਐਨਡੀਆਰਐਫ ਦੀਆਂ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇ। ਬਰਿੰਦਰ ਗੋਇਲ ਦੇ ਵੱਲੋਂ ਤਾਜ਼ਾ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਹੈ। ਲਾਲਚੰਦ ਕਟਾਰੂ ਚੱਕ ਦੇ ਵੱਲੋਂ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇਖੋ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਭਰ ਚੁੱਕਿਆ ਏ ਤੇ ਕਈ ਪਿੰਡਾਂ ਦਾ ਸੰਪਰਕ ਟੁੱਟ ਚੁੱਕਿਆ ਏ ਦੇਸ਼ ਦੇ ਨਾਲੋਂ ਤੇ ਟਾਪੂ ਵਾਂਗ ਨਜ਼ਰ ਆ ਰਹੇ ਨੇ ਪਿੰਡਾਂ ਦੇ ਪਿੰਡ। ਲੋਕ ਘਰਾਂ ਦੇ ਵਿੱਚ ਫਸੇ ਹੋਏ ਨੇ, ਅਤੇ ਜਿਹੜੇ ਪਸ਼ੂ ਨੇ ਉਹ ਵੀ ਪਿੰਡਾਂ ਦੇ ਵਿੱਚ ਨੇ, ਉਹਨਾਂ ਨੂੰ ਬਚਾਉਣ ਦੇ ਲਈ ਤੇ ਜ਼ਰੂਰੀ ਸਾਜ਼ੋ ਸਮਾਨ ਨੂੰ ਬਚਾਉਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਇਹ ਵੱਡਾ ਬਿਆਨ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਪਿੰਡਾਂ 'ਚ ਫਸੇ ਲੋਕਾਂ ਨੂੰ ਏਅਰ ਲਿਫਟ ਕੀਤਾ ਜਾਏਗਾ। ਤਾਂ ਕੀ ਆਰਮੀ ਦੀ ਮਦਦ ਲਈ ਜਾਏਗੀ? ਹੈਲੀਕਾਪਟਰਸ ਦੇ ਨਾਲ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਏਅਰ ਲਿਫਟ ਕੀਤਾ ਜਾਏਗਾ, ਇਹ ਦੇਖਣਾ ਹੋਏਗਾ। ਬਰਿੰਦਰ ਗੋਇਲ ਦੇ ਵੱਲੋਂ ਇਹ ਭਰੋਸਾ ਦਿਵਾਇਆ ਗਿਆ ਹੈ ਕਿ ਰਾਵੀ ਦਰਿਆ ਤੋਂ ਪਾਰ ਵਸੇ ਪਿੰਡਾਂ ਦੇ ਲੋਕਾਂ ਦਾ ਰੈਸਕਿਊ ਹੋਏਗਾ। ਸੱਤ ਪਿੰਡਾਂ ਦੇ ਲੋਕਾਂ ਦਾ ਸੰਪਰਕ ਟੁੱਟ ਚੁੱਕਿਆ ਹੈ ਤੇ ਉਹ ਹੜ੍ਹਾਂ ਦੇ ਪਾਣੀ ਦੇ ਵਿੱਚ ਘਿਰੇ ਹੋਏ ਨੇ। ਮਕੌੜਾ ਪੱਤਨ ਨੇੜੇ ਹੜ੍ਹਾਂ ਕਾਰਨ ਕਈ ਪਿੰਡ ਪ੍ਰਭਾਵਿਤ ਨੇ। ਹਾਲਾਂਕਿ ਐਨਡੀਆਰਐਫ ਦੀਆਂ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇ।
ਐਨਡੀਆਰਐਫ ਦੀਆਂ ਟੀਮਾਂ, ਐਸਡੀਆਰਐਫ ਦੀਆਂ ਟੀਮਾਂ ਉਹ ਸਾਰੀਆਂ ਚੱਲ ਰਹੀਆਂ ਨੇ। ਫੌਜ ਬੁਲਾਈ ਹੋਈ ਹੈ। ਹੁਣ ਪਿਛਲੇ ਜਿਹੜੇ ਸੱਤ ਪਿੰਡਾਂ ਦੀ ਤੁਸੀਂ ਗੱਲ ਕੀਤੀ ਹੈ, ਰੈਸਕਿਊ ਦੀ ਗੱਲ ਕੀਤੀ ਹੈ, ਫੌਜ ਦੇ ਹੈਲੀਕਾਪਟਰ ਉੱਥੇ ਖੜ੍ਹੇ ਆ ਤੇ ਰੈਸਕਿਊ ਕੀਤਾ ਵੀ ਹੈ ਬਹੁਤ ਲੋਕਾਂ ਨੂੰ। ਮੈਡੀਕਲ ਟੀਮਾਂ ਹਰ ਪਿੰਡ ਦੇ ਵਿੱਚ ਬੈਠੀਆਂ ਨੇ, ਮੋਬਾਈਲ ਟੀਮਾਂ ਬੈਠੀਆਂ ਨੇ, ਇਵੈਕੂਏਸ਼ਨ ਸੈਂਟਰ ਬਣਾਏ ਹੋਏ ਆ ਜਿਨ੍ਹਾਂ 'ਚ ਵੱਡੇ ਪੱਧਰ 'ਤੇ ਲੋਕਾਂ ਦੇ ਰਹਿਣ ਦਾ ਇੰਤਜ਼ਾਮ ਵੀ ਕੀਤਾ, ਪਸ਼ੂਆਂ ਦਾ ਵੀ ਇੰਤਜ਼ਾਮ ਕੀਤਾ, ਖਾਣ ਪੀਣ ਦਾ ਹਰ ਤਰ੍ਹਾਂ ਦਾ ਇੰਤਜ਼ਾਮ ਕੀਤਾ। ਸੋ ਜੋ ਕੁਛ ਵੀ ਸਰਕਾਰ ਕਰ ਸਕਦੀ ਹੈ, ਸਾਡੇ ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਸਾਡਾ ਡਿਪਾਰਟਮੈਂਟ, ਵਾਟਰ ਸੋਰਸਿਸ ਡਿਪਾਰਟਮੈਂਟ।
ਲੋਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਵੀ ਸਾਨੂੰ ਕਾਫੀ ਕਮੀਆਂ ਪਈਆਂ, ਕਾਫੀ ਅਧਿਕਾਰੀ ਲੇਟ ਪਹੁੰਚੇ ਨੇ, ਜੋ ਹੈਲਪ ਦੀ ਜ਼ਰੂਰਤ ਸੀ ਉਹ ਟਾਈਮ ਨਾਲ ਮਿਲ ਨਹੀਂ ਪਾਈ।
ਦੇਖੋ, ਮੈਨੂੰ ਇਹੋ ਜਿਹੀ ਗੱਲ ਕਿਤੇ ਨਜ਼ਰ ਨਹੀਂ ਆਈ। ਮੈਂ ਕੱਲ੍ਹ ਹੁਸ਼ਿਆਰਪੁਰ ਗਿਆ ਸੀ, ਤੁਸੀਂ ਦੇਖ ਲਈ ਉੱਥੇ ਜਾ ਕੇ, ਚੱਕੀ ਦਰਿਆ ਦੇ ਵਿੱਚ ਜਿਹੜਾ ਪਠਾਨਕੋਟ ਤੋਂ ਚੱਲਿਆ ਸਤਾਨਵੇਂ ਹਜ਼ਾਰ ਕਿਊਸਿਕ ਪਾਣੀ ਆ ਗਿਆ, ਉਹਨੇ ਇੱਕਦਮ ਹਿੱਟ ਕੀਤਾ ਤਾਂ ਪਾਣੀ ਉੱਪਰ ਦੀ ਹੋ ਗਿਆ। ਪੰਜ ਚਾਰ ਪਿੰਡਾਂ ਦੇ ਸਰਪੰਚ ਤੇ ਉਹਨਾਂ ਨੇ ਗੱਲ ਕਹੀ, ਕਹਿੰਦੇ ਵੀ ਦੇਖੋ ਪਾਣੀ ਨੂੰ ਨਹੀਂ ਤੁਸੀਂ ਰੋਕ ਸਕਦੇ, ਪਰ ਸਾਨੂੰ ਇਸ ਚੀਜ਼ ਦੀ ਤਸੱਲੀ ਹੈ ਵੀ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ।
ਤੁਸੀਂ ਹੁਣ ਹੜ੍ਹ ਵਾਲੇ ਇਲਾਕੇ ਦਾ ਦੌਰਾ ਕਰਨ ਜਾ ਰਹੇ ਜੀ?
ਹਾਂ ਬਿਲਕੁਲ ਜੀ, ਅਸੀਂ ਜਿੱਥੇ ਵੀ ਦੇਖੋ ਸਾਡੇ ਜਾਣ ਤੋਂ ਭਾਵ ਇਹੀ ਹੈ ਕਿ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਸਾਰੀ ਮਦਦ ਵੀ ਦੇਖ ਰਹੇ ਹਾਂ ਵੀ ਪ੍ਰੋਪਰ ਲੋਕਾਂ ਤੱਕ ਜਿਹੜੀ ਹੈ ਉਹ ਪਹੁੰਚ ਰਹੀ ਹੈ।
ਤਾਂ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਭਰੋਸਾ ਦਿੱਤਾ ਗਿਆ ਹੈ ਤੇ ਨਾਲ ਹੀ ਦਾਅਵਾ ਵੀ ਕੀਤਾ ਗਿਆ ਹੈ ਕਿ ਜਿਹੜੇ ਪੀੜਤ ਲੋਕ ਨੇ ਹੜ੍ਹਾਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹਰ ਮਦਦ ਪਹੁੰਚਾਈ ਜਾ ਰਹੀ ਹੈ। ਇਸੇ ਖਬਰ ਤੇ ਮੇਰੇ ਸਹਿਯੋਗੀ ਬਿਸ਼ੰਬਰ ਬਿੱਟੂ ਜੁੜੇ ਨੇ। ਬਿਸ਼ੰਬਰ, ਬਰਿੰਦਰ ਗੋਇਲ ਪਹੁੰਚੇ ਹੋਏ ਨੇ, ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੀ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਹੈ। ਕੀ ਕੋਈ ਜਾਣਕਾਰੀ ਮਿਲ ਰਹੀ ਹੈ, ਕਿਸ ਤਰ੍ਹਾਂ ਦੀ ਸਹਾਇਤਾ ਹੜ੍ਹ ਪ੍ਰਭਾਵਿਤ ਲੋਕਾਂ ਤੱਕ ਪਹੁੰਚਾਈ ਜਾਵੇਗੀ?
ਬਿਲਕੁਲ ਬਿਲਕੁਲ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹ ਤੇ ਵਰਿੰਦਰ ਗੋਇਲ ਜਿਹੜੇ ਨੇ ਇਲਾਕੇ ਦੇ ਮੰਤਰੀ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਉਹ ਜਿਹੜੇ ਹੜ੍ਹ ਪ੍ਰਭਾਵਿਤ ਦੌਰੇ ਜਿਹੜਾ ਇਲਾਕਾ, ਉਹਨਾਂ ਦਾ ਉਹ ਦੌਰਾ ਖੁਦ ਫੈਕਟਰੀ ਜਾ ਕੇ ਕਰ ਰਹੇ ਨੇ। ਉਹਨਾਂ ਨੇ ਦੌਰਾ ਕੀਤਾ ਆ। ਉਹਨਾਂ ਦਾ ਇਹ ਕਹਿਣਾ ਸੀ ਜਿਸ ਚੀਜ਼ ਨੂੰ ਜਿਸ ਚੀਜ਼ ਦੀ ਜਿਸ ਸਹਾਇਤਾ ਦੀ ਲੋੜ ਪਈ, ਸਹਾਇਤਾ ਦਿੱਤੀ ਜਾਏਗੀ, ਕਿਉਂਕਿ ਪੱਚੀ ਦੇ ਕਰੀਬ ਜਿਹੜੇ ਬੱਚੇ ਫਸੇ ਹੋਏ ਲੋਕ ਸੀ ਉਹਨਾਂ ਨੂੰ ਕੱਢ ਲਿਆ ਗਿਆ ਹੈ। ਉਸ ਤੋਂ ਬਾਅਦ ਜਿਹੜੇ ਰੈਸਕਿਊ ਜਾਰੀ ਨੇ ਔਰ ਜੇ ਐਨਡੀਆਰਐਫ ਦੀ ਟੀਮਾਂ ਵੀ ਆ ਗਈਆਂ ਨੇ, ਔਰ ਉਸ ਤੋਂ ਬਾਅਦ ਆਰਮੀ ਦੀ ਹੈਲਪ ਦੀ ਦੀ ਲੋੜ ਪਈ ਤਾਂ ਉਹ ਵੀ ਦਿੱਤੀ ਜਾਏਗੀ। ਔਰ ਜਿਹੜੇ ਪੱਚੀ ਦਰਿਆ ਤੋਂ ਪਾਰ ਸੱਤ ਪਿੰਡ ਜਿਹੜੇ ਮਕੌੜਾ ਪੱਤਨ ਤੋਂ ਪਾਰ ਉੱਥੇ ਜਿਨ੍ਹਾਂ ਦਾ ਸੰਪਰਕ ਦੇਸ਼ ਨਾਲ ਟੁੱਟ ਚੁੱਕਿਆ ਸੀ, ਉੱਥੇ ਵੀ ਕੁਝ ਲੋਕ ਫਸੇ ਹੋਏ ਨੇ, ਉਹਨਾਂ ਵਾਸਤੇ ਵੀ ਜੇ ਲੋੜ ਪਈ ਆਰਮੀ ਦੀ ਔਰ ਉਹਨਾਂ ਕਰਾਫਟ ਜਹਾਜ਼ ਰਾਹੀਂ ਬੰਦਿਆਂ ਨੂੰ ਬਾਹਰ ਕੱਢਿਆ ਜਾਏਗਾ।
ਜੀ
ਔਰ ਮੰਤਰੀ ਸਾਹਿਬ ਇਸ ਇਲਾਕੇ ਦਾ
ਬਿਸ਼ੰਬਰ ਬਿਸ਼ੰਬਰ ਜਿਹੜੇ ਇਹ ਪਿੰਡ ਨੇ, ਕਿੰਨੀ ਕੁ ਗਿਣਤੀ ਹੈ ਇਹਨਾਂ ਦੀ ਤੇ ਕਿੰਨੇ ਕੁ ਲੋਕ ਨੇ? ਕੀ ਉੱਥੇ ਪਸ਼ੂ ਵੀ ਉੱਥੇ ਨੇ ਜਿਹੜੇ, ਜਾਂ ਫਿਰ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਗਿਆ ਹੈ? ਸਾਜ਼ੋ ਸਮਾਨ ਜਿਹੜਾ ਜ਼ਰੂਰੀ ਹੁੰਦਾ ਹੈ ਉਸ ਨੂੰ ਕੱਢ ਲਿਆ ਗਿਆ ਹੈ ਜਾਂ ਹਾਲੇ ਘਿਰੇ ਹੋਏ ਨੇ ਲੋਕ ਉੱਥੇ?
ਠੀਕ, ਬਿਲਕੁਲ ਬਿਲਕੁਲ, ਇਹ ਪਿੰਡ ਫਿਲਹਾਲ ਘਿਰੇ ਹੋਏ ਕਿਉਂਕਿ ਸੱਤ ਪਿੰਡ ਨੇ ਔਰ ਜੇ ਪਸ਼ੂ ਵਗੈਰਾ ਸਾਰੇ ਉੱਥੇ ਉਹਨਾਂ ਦੇ ਘਿਰੇ ਹੋਏ ਨੇ, ਕਿਉਂਕਿ ਦਰਿਆ ਵਿੱਚ ਲੰਘਣਾ ਪੋਸੀਬਲ ਨਹੀਂ। ਕੋਈ ਜੇ ਇੱਕ ਕਿਸ਼ਤੀ ਹੀ ਚੱਲਦੀ ਆ, ਕਿਸ਼ਤੀ ਸਿਰਫ ਬੰਦਿਆਂ ਨੂੰ ਲੋਕਾਂ ਨੂੰ ਹੀ ਲਿਆ ਸਕਦੀ, ਲੇਕਿਨ ਕਿਸ਼ਤੀ ਵੀ ਜਿਹੜੀ ਬਾਰਿਸ਼ ਜ਼ਿਆਦਾ ਪਾਣੀ ਆਉਣ ਨਾਲ ਬੰਦ ਕਰਤੀ ਗਈ ਹੈ। ਇਸ ਕਰਕੇ ਪਸ਼ੂ ਵਗੈਰਾ ਵੀ ਉੱਥੇ ਘਿਰੇ ਹੋਏ ਨੇ। ਪਰ ਸਾਰੇ ਪਿੰਡਾਂ ਤੋਂ ਦੋ ਤੋਂ ਤਿੰਨ ਫੁੱਟ ਜਿਹੜਾ ਪਾਣੀ ਘੁੰਮ ਰਿਹਾ ਆ, ਉਸ ਜਿਹੜੇ ਪਸ਼ੂ ਵਗੈਰਾ ਦਾ ਚਾਰਾ ਇੰਤਜ਼ਾਮ ਕੀਤਾ ਜਾ ਰਿਹਾ, ਕਿਉਂਕਿ ਉਹ ਕੁਛ ਉੱਥੇ ਪਸ਼ੂ ਜਿਹੜੇ ਉਹਨਾਂ ਉਸ ਖੇਤ ਉੱਧਰ ਦੇ ਖੇਤਾਂ ਕਰਕੇ ਫਸਲਾਂ ਵੀ ਜਿਹੜੀਆਂ ਉਹਨਾਂ ਦੀ ਡੁੱਬੀਆਂ ਹੋਈਆਂ ਨੇ, ਘਰਾਂ ਵਿੱਚ ਵੀ ਪਾਣੀ ਘੁੰਮਦਾ ਪਿਆ।
ਜੀ
ਉਹ ਜਿਹੜੇ ਲੋਕ ਫਸੇ ਹੋਏ ਨੇ, ਕੋਈ ਛੱਤਾਂ ਦੇ ਚੜੇ ਹੋਏ ਲੋਕ ਨੇ, ਜਿਨ੍ਹਾਂ ਨੂੰ ਕੱਢਣ ਵਾਸਤੇ ਫੌਜ ਦੀ ਮਦਦ ਲਈ ਜਾ ਰਹੀ ਹੈ ਤੇ ਜਿਹੜੇ ਜਿਹੜਾ ਰੈਸਕਿਊ ਕੀਤਾ ਜਾ ਰਿਹਾ। ਔਰ ਕਰੀਬ ਜਿਹੜੇ ਦਰਿਆ ਤੋਂ ਆਰਲੇ ਪਿੰਡਾਂ ਵਿੱਚ ਵੀ ਜਿਹੜੇ ਲੋਕ ਫਸੇ ਹੋਏ ਸੀਗਾ, ਜਿਨ੍ਹਾਂ 'ਚ ਪਾਣੀ ਇੱਕਦਮ ਸਵੇਰੇ ਕੱਲ੍ਹ ਤੋਂ ਆਉਣਾ ਸ਼ੁਰੂ ਹੋ ਗਿਆ ਸੀ ਮਕੌੜੇ ਦੇ ਲਾਗੇ ਲਾਗੇ ਪਿੰਡ, ਉਹਨਾਂ ਤੇ ਵੀ ਜਿਹੜੇ ਕਰੀਬ ਪੱਚੀ ਲੋਕਾਂ ਨੂੰ ਜਿਹੜਾ ਕੱਢ ਲਿਆ ਗਿਆ ਹੈ। ਔਰ ਮੰਤਰੀ ਸਾਹਿਬ ਦਾ ਵਿਸ਼ਵਾਸ
ਬਿਸ਼ੰਬਰ ਬਿਸ਼ੰਬਰ ਇਸੇ ਦੇ ਵਿਚਾਲੇ ਕੀ ਬਰਿੰਦਰ ਗੋਇਲ ਦੇ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਏਅਰ ਲਿਫਟ ਵੀ ਕੀਤਾ ਜਾ ਸਕਦਾ, ਜੇਕਰ ਕਿਤੇ ਕਿਸ਼ਤੀ ਨਹੀਂ ਪਹੁੰਚਦੀ ਤਾਂ ਹੈਲੀਕਾਪਟਰ ਦੀ ਸਹਾਇਤਾ ਲਈ ਜਾ ਸਕਦੀ ਹੈ?
ਜੀ ਜੀ ਬਿਲਕੁਲ ਬਿਲਕੁਲ, ਕਿਉਂਕਿ ਜਿਹੜੇ ਪਾਰਲੇ ਸੱਤ ਪਿੰਡ ਨੇ ਉੱਥੇ ਸਿਰਫ ਏਅਰ ਲਿਫਟ ਹੀ ਕੀਤਾ ਜਾਂਦਾ, ਕਿਉਂਕਿ ਜੇ ਕਿਸ਼ਤੀ ਦਰਿਆ ਵਿੱਚ ਚੱਲ ਨਹੀਂ ਪਾ ਰਹੀ, ਜੇ ਕਿਸ਼ਤੀ ਚੱਲ ਵੀ ਗਈ ਕਿਸੇ ਤਰੀਕੇ ਸਟੀਮਰ ਵਗੈਰਾ, ਤੇ ਉਸ ਤੋਂ ਅੱਗੇ ਜਿਹੜੇ ਪਿੰਡ ਜਿਹੜੇ ਕਾਫੀ ਦੂਰ ਨੇ, ਚਾਰ ਚਾਰ ਪੰਜ ਪੰਜ ਕਿਲੋਮੀਟਰ ਦੂਰ ਪਿੰਡ ਨੇ, ਕੋਈ ਸੱਤ ਕਿਲੋਮੀਟਰ ਦੂਰ ਪਿੰਡ ਆ, ਔਰ ਉਹ ਰਸਤਿਆਂ ਦਾ ਬਹੁਤ ਬੁਰਾ ਹਾਲ ਹੈ। ਇਸ ਕਰਕੇ ਰਸਤਿਆਂ ਤੇ ਜਾ ਕੇ ਜੇ ਕਿਸ਼ਤੀ ਲੈ ਵੀ ਜਾਂਦੇ, ਉਹ ਗਾੜੀ ਜਾਣਾ ਬਹੁਤ ਪੋਸੀਬਲ ਨਹੀਂ।
ਜੀ
ਇਸ ਕਰਕੇ ਉਹਨਾਂ ਨੂੰ ਏਅਰ ਲਿਫਟ ਹੀ ਕੀਤਾ ਜਾ ਸਕਦਾ। ਇਸ ਕਰਕੇ ਜੇ ਉਹ ਫਸੇ ਲੋਕ, ਜੇ ਕੋਈ ਪ੍ਰੋਬਲਮ ਆਏਗੀ, ਕਿਉਂਕਿ ਉਹ ਫੋਨ ਚੱਲਦੇ ਵੇਲੇ ਟੱਚ ਜੇ ਫਸੇ ਲੋਕ ਨੇ, ਉਹਨਾਂ ਨੂੰ ਸਿਰਫ ਏਅਰ ਲਿਫਟ ਕਰਕੇ ਹੀ ਕੱਢਿਆ ਜਾ ਸਕਦਾ, ਕਿਸ਼ਤੀ ਦੇ ਨਾਲ ਉਹਨਾਂ ਨੂੰ ਨਹੀਂ ਕੱਢਿਆ ਜਾ ਸਕਦਾ।
ਠੀਕ ਹੈ, ਬਹੁਤ ਸ਼ੁਕਰੀਆ ਬਿਸ਼ੰਬਰ ਬਿੱਟੂ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ।
ਇਸ ਕਰਕੇ ਜੀ।
ਤਾਂ ਪੰਜਾਬ ਸਰਕਾਰ ਦੇ ਵੱਲੋਂ ਏਅਰ ਲਿਫਟ ਕੀਤਾ ਜਾਏਗਾ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਹੋਏ ਲੋਕ ਨੇ, ਖਾਸ ਕਰ ਮਕੌੜਾ ਪੱਤਣ ਦੇ ਜਿਹੜੇ ਪਾਰਲੇ ਪਿੰਡ ਨੇ ਰਾਵੀ ਦਰਿਆ ਦੀ ਮਾਰ ਹੇਠ ਨੇ। ਸੱਤ ਦੇ ਕਰੀਬ ਪਿੰਡਾਂ ਦਾ ਸੰਪਰਕ ਬਿਲਕੁਲ ਟੁੱਟ ਚੁੱਕਿਆ ਹੈ, ਲੋਕ ਘਿਰੇ ਹੋਏ ਨੇ ਪਾਣੀ ਦੇ ਵਿੱਚ ਤੇ ਉੱਥੇ ਕਿਸ਼ਤੀ ਵੀ ਪਹੁੰਚਣੀ ਮੁਸ਼ਕਿਲ ਹੈ ਤੇ ਹੁਣ ਉਹਨਾਂ ਨੂੰ ਏਅਰ ਲਿਫਟ ਕੀਤਾ ਜਾਏਗਾ। ਤੇ ਭਾਰੀ ਮੀਂਹ ਦੇ ਨਾਲ ਗੁਰਦਾਸਪੁਰ ਦੇ ਵਿੱਚ ਹਾਲਾਤ ਵਿਗੜੇ ਹੋਏ ਨੇ। ਦੀਨਾਨਗਰ ਦੇ ਵਿੱਚ ਦੋ ਥਾਂ ਤੋਂ ਤੁਸੀਂ ਬੰਨ ਟੁੱਟ ਚੁੱਕਿਆ ਹੈ। ਪਿੰਡ ਕਾਹਨਾ ਅਤੇ ਜੈਨਪੁਰ ਦੇ ਵਿੱਚ ਤੁਸੀਂ ਬੰਨ ਦੇ ਕਿਨਾਰੇ ਟੁੱਟੇ ਨੇ, ਜਿਸ ਨਾਲ ਨਾਲ ਲੱਗਦੇ ਪਿੰਡਾਂ ਦੇ ਵਿੱਚ ਹੜ੍ਹ ਆ ਚੁੱਕਿਆ ਹੈ। ਤੁਸੀਂ ਬੰਨ ਟੁੱਟਣ ਕਰਕੇ ਮਕੌੜਾ ਪੱਤਨ ਦੇ ਸੱਤ ਪਿੰਡਾਂ 'ਚ ਹੜ੍ਹ ਆ ਚੁੱਕਿਆ ਹੈ। ਰਾਵੀ ਦਰਿਆ ਦੇ ਪਾਣੀ ਦੀ ਮਾਰ ਪਈ ਹੈ ਤੇ ਪਿੰਡਾਂ 'ਚ ਕਈ ਕਈ ਫੁੱਟ ਪਾਣੀ ਭਰ ਗਿਆ ਹੈ। ਪਾਣੀ ਦੇ ਵਿੱਚ ਫਸਲਾਂ ਡੁੱਬ ਚੁੱਕੀਆਂ ਨੇ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ ਤੇ ਪਿੰਡ ਮਕੌੜਾ, ਕਾਹਨਾ, ਠੱਠੀ, ਫਰੀਦਪੁਰ, ਰਾਮ ਸਹਾਇ, ਜੱਗੋ, ਚੱਕ ਟਾਂਡਾ ਪਿੰਡ ਹੜ੍ਹਾਂ ਦੀ ਮਾਰ ਹੇਠ ਨੇ। ਤੇ ਇਸ ਵੇਲੇ ਮੇਰੇ ਦੋ ਸਹਿਯੋਗੀ ਰਾਜੀਵ ਸ਼ਰਮਾ ਜੁੜ ਰਹੇ ਨੇ ਤੇ ਸੂਰਜ ਭਾਨ ਜੁੜ ਰਹੇ ਨੇ। ਪਹਿਲਾਂ ਰੁਖ ਸੂਰਜ ਭਾਨ ਦਾ ਕਰਾਂਗੇ। ਸੂਰਜ, ਫਾਜ਼ਿਲਕਾ ਦੇ ਵਿੱਚ ਇਸ ਵੇਲੇ ਕਿਹੋ ਜਿਹੇ ਹਾਲਾਤ ਨੇ ਤੇ ਤੁਸੀਂ ਇੱਥੇ ਕਿੱਥੇ ਕਿਸ ਥਾਂ ਤੇ ਮੌਜੂਦ ਹੋ ਤੇ ਇਲਾਕੇ ਦੇ ਵਿੱਚ ਹੜ੍ਹਾਂ ਦੀ ਕਿੰਨੀ ਕੁ ਮਾਰ ਪਈ ਹੈ, ਕੀ ਇੱਥੇ ਹਾਲਾਤ ਨੇ ਇਸ ਵੇਲੇ? ਸੂਰਜ।
ਬਿਲਕੁਲ, ਸਤਲੁਜ ਦੇ ਕੰਢੇ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਪਾਣੀ ਹੈ ਜਿਹੜਾ ਉਹ ਖੇਤਾਂ ਤੋਂ ਹੁੰਦਾ ਹੋਇਆ ਢਾਣੀਆਂ ਵੱਲ ਜਾ ਰਿਹਾ ਹੈ। ਤੁਸੀਂ ਇੱਕ ਵਾਰ ਤਸਵੀਰਾਂ ਵੇਖ ਲਓ ਔਰ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਦਾ ਕਿ ਕਿਸ ਤਰੀਕੇ ਦੇ ਨਾਲ ਇਹ ਪਾਣੀ ਹੈ ਜਿਹੜਾ ਉਹ ਢਾਣੀਆਂ ਵੱਲ ਜਾ ਰਿਹਾ ਹੈ, ਖੇਤਾਂ ਵੱਲ ਜਾ ਰਿਹਾ। ਔਰ ਖੁਦ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਇੱਥੋਂ ਦੇ ਜਿਹੜੇ ਸਥਾਨਕ ਵਿਧਾਇਕ ਨੇ ਨਰਿੰਦਰ ਸਿੰਘ, ਉਹ ਵੀ ਇੱਥੇ ਪਹੁੰਚੇ ਨੇ ਔਰ ਲੋਕਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ ਕਿ ਆਖਿਰਕਾਰ ਸਥਿਤੀ ਕੀ ਹੈ, ਕਿਸ ਤਰ੍ਹਾਂ ਦੀ ਸਥਿਤੀ ਹੈ, ਕਿਸ ਤਰ੍ਹਾਂ ਦਾ ਸਰਕਾਰੀ ਅਮਲਾ ਕੰਮਕਾਰ ਕਰ ਰਿਹਾ ਔਰ ਕਿਵੇਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਕਿਉਂਕਿ ਖਾਸ ਤੌਰ ਤੇ ਢਾਣੀਆਂ ਦੇ ਵਿੱਚ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਪ੍ਰੋਬਲਮ ਹੋ ਰਹੀ ਹੈ। ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ, ਪਹਿਲਾਂ ਤਾਂ ਸਰਕਾਰ ਵੱਲੋਂ ਕੀ ਐਫਰਟਸ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਉਹ ਪ੍ਰੋਬਲਮ ਨਾ ਹੋਵੇ ਜਿਹੜੇ ਪਿੰਡਾਂ ਜਾਂ ਢਾਣੀਆਂ 'ਚ ਹੋ ਰਹੀ ਹੈ ਲੋਕਾਂ ਨੂੰ?
ਆਪਣੇ ਜੋ ਆਪਾਂ ਖੜੇ ਆ, ਕਾਵਾਂ ਵਾਲੀ ਪੁਲ ਇਹਨੂੰ ਕਿਹਾ ਜਾਂਦਾ ਹੈ ਔਰ ਇਸ ਤੋਂ ਬਾਅਦ ਜਿਹੜੇ ਸਾਡੇ ਪਿੰਡ ਤੇਜਾ ਰੋਹਿਲਾ, ਚੱਕ ਰੋਹਿਲਾ, ਦੋਨਾ ਨਾਨਕਾ, ਢਾਣੀ ਲਾਭ ਸਿੰਘ, ਮਹਾਤਮ ਨਗਰ, ਰਾਮ ਸਿੰਘ ਭੈਣੀ, ਗੱਟੀ ਨੰਬਰ ਇੱਕ, ਝੰਗੜ ਭੈਣੀ, ਰੇਤੇ ਵਾਲੀ ਭੈਣੀ, ਗੁਲਾਬਾ ਭੈਣੀ ਔਰ ਢਾਣੀ ਸੱਦਾ ਸਿੰਘ, ਇਹ ਪਿੰਡ ਜਿਹੜੇ ਇਸ ਪੁਲ ਤੋਂ ਦੂਸਰੀ ਸਾਈਡ ਆ ਜਾਂਦੇ ਹੈ। ਔਰ ਇਹ ਇੱਕ ਸਾਈਡ ਤੋਂ ਜਿਵੇਂ ਸਤਲੁਜ ਦੀ ਕਰੀਕ ਹੈ ਔਰ ਦੂਸਰੀ ਸਾਈਡ ਤੋਂ ਸਾਡਾ ਵੱਡਾ ਦਰਿਆ ਜਿਹੜਾ ਸਤਲੁਜ ਹੋ ਜਾਂਦਾ, ਇਹ ਸਾਰੇ ਵਿੱਚ ਪਿੰਡ ਆ ਜਾਂਦੇ, ਇਸ ਕਰਕੇ ਜਿਹੜਾ ਇਸ ਪਾਣੀ ਦੇ ਵਿੱਚ ਘਿਰ ਜਾਂਦੇ ਆ। ਔਰ ਬਹੁਤ ਸਾਰਾ ਪਾਣੀ ਜਿਹੜਾ ਪਿਛਲੇ ਦੋ ਤਿੰਨ ਦਿਨਾਂ ਤੋਂ ਇੱਥੇ ਪਹੁੰਚਿਆ ਹੈ। ਔਰ ਜਿਹੜੀ ਹੁਣ ਮੇਰੀ ਅਫਸਰ ਸਾਹਿਬਾਨਾਂ ਨਾਲ ਗੱਲ ਹੋਈ ਹੈ, ਹੁਣੇ ਦੱਸ ਰਹੇ ਸੀ ਕਿ ਦੋ ਲੱਖ ਸੱਠ ਹਜ਼ਾਰ ਕਿਊਸਿਕ ਹੁਸੈਨੀਵਾਲਾ ਤੋਂ ਪਾਣੀ ਜਿਹੜਾ ਛੱਡਿਆ ਜਾ ਚੁੱਕਿਆ ਹੈ ਔਰ ਦੋ ਲੱਖ ਤੀਹ, ਸੌਰੀ, ਹਰੀਕੇ ਤੋਂ ਦੋ ਲੱਖ ਸੱਠ ਹਜ਼ਾਰ ਔਰ ਹੁਸੈਨੀਵਾਲਾ ਤੋਂ ਦੋ ਲੱਖ ਤੀਹ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਰਿਹਾ ਹੈ। ਔਰ ਇਹ ਵਧਣ ਦੇ ਜਿਹੜੇ ਅਫਸਰ ਸਾਹਿਬਾਨ ਕਹਿ ਰਹੇ ਨੇ, ਹੋਰ ਵੀ ਵੱਧ ਸਕਦਾ, ਕਿਉਂਕਿ ਬਾਰਿਸ਼ਾਂ ਬਹੁਤ ਹੋ ਰਹੀਆਂ ਨੇ ਪਹਾੜਾਂ ਤੇ ਹਿਮਾਚਲ ਦੇ ਵਿੱਚ। ਔਰ ਅਸੀਂ ਵੀ ਬਹੁਤ ਦਿਨਾਂ ਤੋਂ ਇਹਨਾਂ ਪਿੰਡਾਂ ਦੇ ਵਿੱਚ ਆ, ਲੋਕਾਂ ਨੂੰ ਮਿਲ ਰਹੇ ਹਾਂ, ਲੋਕਾਂ ਨਾਲ ਸੰਪਰਕ ਬਣਾਇਆ ਹੋਇਆ ਹੈ।
ਸਵੇਰ ਤੋਂ ਪਿੰਡਾਂ 'ਚੋਂ ਪਿੰਡਾਂ 'ਚ ਹਾਲਾਤ ਕੀ ਨੇ, ਢਾਣੀਆਂ 'ਚ ਕੀ ਹਾਲਾਤ ਨੇ, ਖੇਤਾਂ 'ਚ ਕੀ ਹਾਲਾਤ ਨੇ, ਹੁਣ ਤੱਕ ਦੀ ਰਿਪੋਰਟ ਕੀ ਹੈ ਤੁਹਾਡੇ ਕੋਲ?
ਦੇਖੋ, ਹੁਣ ਤਾਂ ਜਿਹੜਾ ਸੜਕਾਂ ਦੇ ਉੱਪਰ ਵੀ ਪਾਣੀ ਤੁਸੀਂ ਦੇਖ ਰਹੇ ਹੋ ਆਉਣ ਲੱਗ ਗਿਆ ਹੈ। ਰਾਤ ਤੱਕ ਪਾਣੀ ਦਾ ਪੱਧਰ ਹੋਰ ਵੀ ਵਧੇਗਾ ਔਰ ਕੱਲ੍ਹ ਤੱਕ ਜੋ ਸਾਨੂੰ ਲੱਗ ਰਿਹਾ ਸੜਕਾਂ ਦੀ ਕਨੈਕਟੀਵਿਟੀ ਵੀ ਟੁੱਟ ਸਕਦੀ ਹੈ। ਔਰ ਅਸੀਂ ਕੱਲ੍ਹ ਤੋਂ ਹੀ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਬੇਜ਼ਬਾਨ ਜਾਨਵਰ ਨੇ, ਪਸ਼ੂ ਨੇ, ਉਹਨਾਂ ਲਈ ਐਨੀਮਲ ਫੀਡ ਜਿਹੜੀ ਹਰ ਪਿੰਡ ਦੇ ਵਿੱਚ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ, ਅੱਜ ਵੀ ਜਾ ਰਹੀ ਹੈ। ਔਰ ਜਿਹੜੇ ਦੋ ਤਿੰਨ ਪਿੰਡ ਪਹਿਲਾਂ ਜਿਨ੍ਹਾਂ ਦੀ ਕਨੈਕਟੀਵਿਟੀ ਟੁੱਟੀ ਹੈ, ਉੱਥੇ ਰਾਸ਼ਨ ਔਰ ਫੀਡ ਦੀ ਅਸੀਂ ਪਹਿਲਾਂ ਪਹੁੰਚਾ ਦਿੱਤੀ ਸੀ। ਔਰ ਅੱਜ ਔਰ ਕੱਲ੍ਹ ਅਸੀਂ ਸਾਰਾ ਜਿਹੜਾ ਸਾਰੇ ਪ੍ਰਸ਼ਾਸਨ ਅਧਿਕਾਰੀ ਸਾਰਿਆਂ ਦੀ ਡਿਊਟੀ ਲਗਾਈ ਹੋਈ ਹੈ, ਜਿਹੜੇ ਸਾਰੇ ਪਿੰਡਾਂ ਦੇ ਵਿੱਚ ਜਿਹੜੀ ਫੀਡ ਹੈ ਪਸ਼ੂਆਂ ਲਈ ਉਹ ਪਹੁੰਚਾ ਦਿੱਤੀ ਜਾਵੇ, ਤਾਂ ਕਿ ਜਿਹੜੇ ਬੇਜ਼ਬਾਨ ਜਵਾਰਨ ਜਾਨਵਰ ਨੇ ਉਹ ਉਹਨਾਂ ਦਾ ਜਿਹੜਾ ਖਿਆਲ ਰੱਖਿਆ ਜਾ ਸਕੇ ਔਰ ਜਿਹੜੇ ਕਿਸੇ ਨੂੰ ਰਾਸ਼ਨ ਦੀ ਲੋੜ ਆ ਉਹ ਦਿੱਤਾ ਜਾ ਰਿਹਾ ਔਰ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਵੱਲੋਂ ਲੰਗਰ ਲਗਾਏ ਜਾ ਰਹੇ ਨੇ ਔਰ ਸਾਰੇ ਲੋਕ ਜਿਹੜੇ ਅਸੀਂ ਰਲ ਮਿਲ ਕੇ ਇਸ ਮੁਸ਼ਕਲ ਦਾ ਜਿਹੜਾ ਸਾਹਮਣਾ ਰਲ ਮਿਲ ਕੇ ਕਰ ਰਹੇ ਹਾਂ। ਔਰ
ਲੱਗਦਾ ਵੀ ਦੋ ਤਿੰਨ ਦਿਨ ਐਮਐਲਏ ਸਾਹਿਬ ਤੁਹਾਨੂੰ ਵਿਚਾਲੇ ਰੋਕ ਰਿਹਾ, ਦੋ ਤਿੰਨ ਦਿਨ ਹੋਰ ਅਲਰਟ ਤੇ ਰਹਿਣ ਦੀ ਲੋੜ ਹੈ। ਜਿਵੇਂ ਤੁਸੀਂ ਦੱਸ ਰਿਹਾ ਕਿ ਸਵੇਰ ਦੇ ਮੁਕਾਬਲੇ ਹੁਣ ਪਾਣੀ ਵੱਧ ਗਿਆ, ਹੁਣ ਦੇ ਮੁਕਾਬਲੇ ਸ਼ਾਮ ਨੂੰ ਵੱਧ ਜਾਣਾ ਹੈ। ਕੀ ਲੱਗਦਾ ਕਿੰਨੇ ਦਿਨ ਹੋਰ ਅਲਰਟ ਤੇ ਰਹਿਣਾ ਪਊਗਾ ਆਪਾਂ ਨੂੰ?
ਦੇਖੋ, ਜਿੱਦਾਂ ਕਿ ਦੋ ਲੱਖ ਸੱਠ ਹਜ਼ਾਰ ਕਿਊਸਿਕ ਹਰੀਕੇ ਤੋਂ ਪਾਣੀ ਜਿਹੜਾ ਤਕਰੀਬਨ ਮੇਰੇ ਕੋਲ ਤਿੰਨ ਕੁ ਵਜੇ ਦੀ ਜਿਹੜੀ ਰਿਪੋਰਟ ਹੈ, ਉਹ ਪਾਣੀ ਜੇ ਇੱਥੇ ਪਹੁੰਚਦਾ ਤਾਂ ਕੱਲ੍ਹ ਸ਼ਾਮ ਤੱਕ ਉਹ ਇੱਥੇ ਪਹੁੰਚੇਗਾ। ਜੇ ਉਹ ਪਾਣੀ ਇੱਥੇ ਪਹੁੰਚਦਾ ਤਾਂ ਬਹੁਤ, ਮੈਂ ਸਮਝਦਾ ਪਿਛਲੇ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਜੋ ਪਾਣੀ ਆਇਆ ਸੀ ਉਹੀ ਹਾਲਾਤ ਇੱਥੇ ਬਣਨਗੇ। ਔਰ ਜਿਹੜੀ ਬਾਰਿਸ਼ ਹੈ ਪਹਾੜਾਂ ਤੇ ਰੁਕ ਨਹੀਂ ਰਹੀ ਔਰ ਇਹ ਜਿਹੜਾ ਸਾਨੂੰ ਲੱਗ ਰਿਹਾ ਤਿੰਨ ਲੱਖ ਕਿਊਸਿਕ ਤੱਕ ਵੀ ਜਾ ਸਕਦਾ ਹੈ। ਔਰ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਵੀ ਪਾਣੀ ਤਕਰੀਬਨ ਦੋ ਦੋ ਢਾਈ ਢਾਈ ਤਿੰਨ ਤਿੰਨ ਫੁੱਟ ਸੜਕ ਦੇ ਉੱਪਰ ਜਿਹੜਾ ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਲੰਘਿਆ ਸੀ ਉਹੀ ਹਾਲਾਤ ਬਣ ਸਕਦੇ ਆ। ਉਹਦੇ ਲਈ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਆ। ਲੋਕਾਂ ਨੂੰ ਅਸੀਂ ਟਰੈਕਟਰ ਟਰਾਲੀ ਮੁਹੱਈਆ ਕਰਵਾ ਰਹੇ ਹਾਂ, ਜੇ ਕਿਸੇ ਨੂੰ ਲੋੜ ਹੈ ਤਾਂ ਆਪਣੇ ਜਿਹੜੇ ਪਸ਼ੂਆਂ ਨੂੰ ਕੱਢਣ ਲਈ, ਜਿਹੜੇ ਬੱਚਿਆਂ ਨੂੰ ਕੱਢਣ ਲਈ, ਜਿਹੜੇ ਢਾਣੀਆਂ ਤੇ ਰਹਿੰਦੇ, ਜੋ ਜਾਣਾ ਚਾਹੁੰਦੇ ਨੇ, ਰਾਹਤ ਕੈਂਪ ਵੀ ਅਸੀਂ ਬਣਾਏ ਨੇ।
ਅੱਛਾ, ਬੰਨਾਂ ਦੀ ਮਜ਼ਬੂਤੀ ਵਾਸਤੇ ਕੀ ਇੰਤਜ਼ਾਮ ਕਰ ਰਹੇ ਹੋ? ਇੱਧਰਲੇ ਪਾਸੇ ਦੇਖਿਆ ਮਸ਼ੀਨਜ਼ ਲੱਗੀਆਂ ਹੋਈਆਂ ਨੇ, ਹੋਰ ਕਿੱਥੇ ਕਿੱਥੇ ਮਜ਼ਬੂਤ ਕਰਨੇ ਪੈਣਗੇ ਤਾਂ ਜੋ ਜੇ ਫਲੋ ਵੱਧਦਾ ਤਾਂ ਟੁੱਟ ਨਾ ਜਾਵੇ ਕਿਤੇ ਇਹ?
ਦੇਖੋ, ਜਿਹੜਾ ਆਪਣਾ ਬੰਨ ਹੈ ਇਹ ਬੰਨ ਬਹੁਤ ਮਜ਼ਬੂਤ ਹੈ, ਇਹ ਦੂਸਰੀ ਸਾਈਡ ਤਾਂ ਕੋਈ ਅਜੇ ਖਤਰਾ ਨਹੀਂ ਹੈ। ਔਰ ਜਿਹੜਾ ਸ਼ਿਕਲੇ ਵਾਲੇ ਪਾਸੇ।
ਸੂਰਜ, ਬਣੇ ਰਹੋ, ਮੈਂ ਤੁਹਾਨੂੰ ਰੋਕ ਰਿਹਾ। ਇਸ ਦੇ ਵਿਚਾਲੇ ਵੱਡੀ ਖਬਰ ਆ ਰਹੀ ਹੈ, ਪੰਜਾਬ ਦੇ ਪੰਜ ਜ਼ਿਲ੍ਹਿਆਂ 'ਚ RED ALERT ਜਾਰੀ ਕਰ ਦਿੱਤਾ ਗਿਆ ਹੈ। ਪਠਾਨਕੋਟ, ਗੁਰਦਾਸਪੁਰ ਦੇ ਵਿੱਚ RED ALERT ਜਾਰੀ ਕਰ ਦਿੱਤਾ ਗਿਆ ਹੈ। ਭਾਰੀ ਤੋਂ ਭਾਰੀ ਬਾਰਿਸ਼ ਦੀ ਚੇਤਾਵਨੀ ਦਿੱਤੀ ਗਈ ਹੈ। ਕਿਹੜੇ ਜ਼ਿਲ੍ਹੇ ਨੇ ਤੁਹਾਨੂੰ ਦੱਸਦੇ ਹਾਂ। ਸੰਗਰੂਰ, ਮਾਨਸਾ, ਬਰਨਾਲਾ ਦੇ ਵਿੱਚ RED ALERT ਜਾਰੀ ਕੀਤਾ ਗਿਆ ਹੈ ਅਤੇ ਇਸ ਤੋਂ ਬਿਨਾਂ ਬਾਰਾਂ ਜ਼ਿਲ੍ਹਿਆਂ ਦੇ ਵਿੱਚ ORANGE ALERT ਜਾਰੀ ਕੀਤਾ ਗਿਆ ਹੈ। ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਰੇਸ਼ਾਨੀ ਹੋਰ ਵੱਧ ਸਕਦੀ ਹੈ, ਕਿਉਂਕਿ ਪਹਿਲਾਂ ਹੀ ਪੰਜਾਬ ਦੇ ਇਹ ਜ਼ਿਲ੍ਹੇ ਗੁਰਦਾਸਪੁਰ, ਪਠਾਨਕੋਟ ਪਹਿਲਾਂ ਹੀ ਲਗਾਤਾਰ ਉੱਥੇ ਹੜ੍ਹਾਂ ਦੇ ਨਾਲ ਪੂਰਾ ਏਰੀਆ ਪ੍ਰਭਾਵਿਤ ਹੋ ਚੁੱਕਿਆ ਹੈ ਤੇ RED ALERT ਹਾਲੇ ਵੀ ਹੈ। ਪੰਜਾਬ ਦੇ ਪੰਜ ਜ਼ਿਲ੍ਹੇ ਜਿਨ੍ਹਾਂ ਦੇ ਲਈ RED ALERT ਜਾਰੀ ਕੀਤਾ ਗਿਆ, ਉਸ ਦੇ ਵਿੱਚ ਪਠਾਨਕੋਟ, ਗੁਰਦਾਸਪੁਰ ਦੇ ਵਿੱਚ RED ALERT ਹੈ ਤੇ ਭਾਰੀ ਬਾਰਿਸ਼ ਦੀ ਚੇਤਾਵਨੀ ਦਿੱਤੀ ਗਈ ਹੈ। ਇਸ ਤੋਂ ਬਿਨਾਂ ਸੰਗਰੂਰ, ਮਾਨਸਾ ਤੇ ਬਰਨਾਲਾ ਦੇ ਵਿੱਚ ਵੀ RED ALERT ਹੈ। ਪੰਜ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ RED ALERT ਜਾਰੀ ਕਰ ਦਿੱਤਾ ਗਿਆ ਕਿ ਬਾਰਿਸ਼ ਹੋਏਗੀ, ਭਾਰੀ ਬਰਸਾਤ ਹੋਏਗੀ। ਤਾਂ ਦੱਸ ਦਈਏ ਕਿ ਪੰਜ ਜ਼ਿਲ੍ਹਿਆਂ ਦੇ ਵਿੱਚ RED ALERT ਤੇ ਬਾਰਾਂ ਜ਼ਿਲ੍ਹਿਆਂ ਦੇ ਵਿੱਚ ORANGE ALERT ਜਾਰੀ ਕੀਤਾ ਗਿਆ ਹੈ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਦੀਨਾਨਗਰ ਤੋਂ ਜੁੜੇ ਨੇ, ਇਸ ਵੇਲੇ ਦੀਨਾਨਗਰ ਦੇ ਵਿੱਚ ਮੌਜੂਦ ਨੇ ਗਰਾਊਂਡ ਜ਼ੀਰੋ ਤੇ। ਰਾਜੀਵ, ਜਿਸ ਢੰਗ ਦੇ ਨਾਲ ਦੀਨਾਨਗਰ ਹੋਵੇ, ਗੁਰਦਾਸਪੁਰ ਵਾਲਾ ਏਰੀਆ ਹੋਵੇ, ਪਹਿਲਾਂ ਹੀ ਹੜ੍ਹਾਂ ਦੀ ਮਾਰ ਦੇ ਹੇਠ ਹੈ ਤੇ ਹੁਣ ਚੇਤਾਵਨੀ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਾਰੀ ਬਰਸਾਤ ਹੋ ਸਕਦੀ ਹੈ। ਜਿਸ ਥਾਂ ਤੇ ਤੁਸੀਂ ਮੌਜੂਦ ਹੋ, ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ, ਕਿੰਨੇ ਪਿੰਡ ਜਿਹੜੇ ਨੇ ਹੜ੍ਹਾਂ ਦੀ ਮਾਰ ਦੇ ਹੇਠ ਨੇ, ਕਿੰਨੀ ਫਸਲ ਇਸ ਵੇਲੇ ਪਾਣੀ ਦੀ ਮਾਰ ਦੇ ਹੇਠ ਹੈ?
ਆ ਬਿਲਕੁਲ ਰਣਵੀਰ, ਸਵੇਰ ਤੋਂ ਲਗਾਤਾਰ News18 Punjab ਗਰਾਊਂਡ ਜ਼ੀਰੋ ਤੇ ਪਹੁੰਚ ਕੇ ਲੋਕਾਂ ਦੇ ਹਾਲਾਤ ਵੀ ਜੋ ਹੈ ਪੰਜਾਬ ਦੇ ਲੋਕਾਂ ਤੱਕ ਪਹੁੰਚਾ ਰਿਹਾ, ਸਰਕਾਰ ਤੱਕ ਪਹੁੰਚਾ ਰਿਹਾ ਔਰ ਸਰਕਾਰ ਵੱਲੋਂ ਜੋ ਕੁਝ ਅਪੀਲਾਂ ਕੀਤੀਆਂ ਜਾਂਦੀਆਂ ਨੇ ਉਹ ਵੀ ਉਹਨਾਂ ਲੋਕਾਂ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਸ ਵੇਲੇ ਮੈਂ ਦੀਨਾਨਗਰ ਦੇ ਕੀੜੀ ਪਿੰਡ ਦੇ ਵਿੱਚ ਆ ਔਰ ਜਿਹੜੇ ਸ਼ਾਟਸ ਹੁਣ ਮੈਂ ਦਿਖਾਵਾਂਗਾ ਉਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਜਿਹੜਾ ਪਾਣੀ ਹੈ ਉਹ ਕਿੰਨੀ ਤੇਜ਼ੀ ਦੇ ਨਾਲ ਪਿੰਡਾਂ ਦੇ ਨਾਲ ਨਾਲ ਖੇਤਾਂ ਵਾਲੇ ਪਾਸੇ ਵਧਦਾ ਹੋਇਆ ਨਜ਼ਰ ਆ ਰਿਹਾ। ਤਾਂ ਜਿਸ ਜਗ੍ਹਾ ਤੇ ਮੈਂ ਮੌਜੂਦ ਹਾਂ ਇਹ ਇੱਕ ਲਿੰਕ ਰੋਡ ਹੈ ਔਰ ਲਿੰਕ ਰੋਡ ਜਿਹੜੀ ਕਿ ਅੱਧੇ ਪਿੰਡਾਂ ਵਾਲੇ ਪਾਸੇ ਜਾਂਦੀ ਹੈ। ਲੋਕ ਤੁਸੀਂ ਦੇਖ ਸਕਦੇ ਹੋਵੋਗੇ ਕਿ ਇਹਨਾਂ ਹਾਲਾਤਾਂ ਨੂੰ ਲੈ ਕੇ ਚਿੰਤਾ ਦੇ ਵਿੱਚ ਨੇ। ਦੂਸਰੇ ਪਾਸੇ ਜੋ ਲੋਕ ਖੜੇ ਨਜ਼ਰ ਆ ਰਹੇ ਨੇ, ਤਾਂ ਇਹ ਇੱਕ ਵੱਡਾ ਪਿੰਡ ਹੈ। ਹਾਲਾਂਕਿ ਪਿੰਡ ਉੱਚੇ ਹੋਣ ਕਰਕੇ ਪਿੰਡਾਂ ਦੇ ਵਿੱਚ ਪਾਣੀ ਭਾਵੇਂ ਹਾਲੇ ਨਹੀਂ ਪਹੁੰਚਿਆ, ਪਰ ਇੱਕ ਖਦਸ਼ਾ ਜ਼ਰੂਰ ਜ਼ਾਹਿਰ ਕੀਤਾ ਜਾ ਰਿਹਾ ਕਿ ਜੇਕਰ ਇਸੇ ਸਪੀਡ ਦੇ ਨਾਲ ਪਾਣੀ ਇਸ ਪਾਸੇ ਨੂੰ ਆਉਂਦਾ ਰਿਹਾ ਤਾਂ ਕਈ ਪਿੰਡ ਜਿਹੜੇ ਨੇ ਉਹ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਸਕਦੇ ਨੇ, ਕਿਉਂਕਿ ਅਸੀਂ ਇੱਥੋਂ ਤੱਕ ਪਹੁੰਚਣ ਦੇ ਲਈ ਵੀ ਬਹੁਤ ਸਾਰੀ ਜਦੋਜਹਿਦ ਕਰਨੀ ਕਰਨੀ ਪਈ, ਕਿਉਂਕਿ ਕਈ ਜਿਹੜੀਆਂ ਲਿੰਕ ਸੜਕਾਂ ਨੇ, ਇੱਥੋਂ ਤੱਕ ਕਿ ਕੁਝ ਜਿਹੜੇ ਹਾਈਵੇ ਨੇ, ਵੱਡੀਆਂ ਸੜਕਾਂ ਨੇ, ਉਹ ਵੀ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਕਈਆਂ ਥਾਵਾਂ ਤੇ ਪਹੁੰਚਣ ਦੇ ਲਈ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ। ਟੂ ਵੀਲਰ ਜਾਂ ਫੋਰ ਵੀਲਰ ਜਿਹੜੇ ਨੇ ਉਹ ਉਹਨਾਂ ਸੜਕਾਂ ਤੋਂ ਨਹੀਂ ਨਿਕਲ ਸਕਦੇ। ਤੁਸੀਂ ਦੇਖ ਸਕਦੇ ਹੋ ਕਿ ਖੇਤ ਨੇ, ਖੇਤਾਂ ਦੇ ਵਿੱਚ ਲੋਕਾਂ ਦੇ ਡੇਰੇ ਹੈ, ਗੁੱਜਰਾਂ ਦੀਆਂ ਢਾਣੀਆਂ ਜਿਹੜੀਆਂ ਨੇ ਉਹ ਬੁਰੀ ਤਰ੍ਹਾਂ ਇਸ ਵੇਲੇ ਪਾਣੀ ਦੇ ਨਾਲ ਪ੍ਰਭਾਵਿਤ ਨਜ਼ਰ ਆ ਰਹੀਆਂ। ਤਾਂ ਥੋੜਾ ਅੱਗੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਸ ਪਾਸੇ ਪੂਰੇ ਦੇ ਪੂਰੇ ਜਿਹੜੇ ਖੇਤ ਨੇ ਉਹ ਪਾਣੀ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਨੇ। ਕੁਝ ਟਰੱਕ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਕਿਉਂਕਿ ਇਹਨਾਂ ਟਰੱਕਾਂ ਨੇ ਵੀ ਅੱਗੇ ਪਹੁੰਚਣਾ ਸੀ, ਪਰ ਸੜਕਾਂ ਜਿਹੜੀਆਂ ਨੇ ਉਹ ਬੰਦ ਹੋ ਚੁੱਕੀਆਂ ਨੇ, ਕਿਉਂਕਿ ਸੜਕਾਂ ਦੇ ਉੱਤੇ ਪਾਣੀ ਹੈ, ਤਾਂ ਇਹਨਾਂ ਲੋਕਾਂ ਨੂੰ ਵੀ ਇੱਥੇ ਰੁਕ ਕੇ ਇੰਤਜ਼ਾਰ ਕਰਨਾ ਪੈ ਰਿਹਾ। ਤਾਂ ਜਿੱਥੇ ਜਿੱਥੇ ਵੀ ਕੈਮਰੇ ਦੀ ਨਜ਼ਰ ਜਾ ਰਹੀ ਹੈ, ਹਰ ਪਾਸੇ ਤੁਸੀਂ ਦੇਖੋ ਕਿ ਸਾਰੇ ਦੇ ਸਾਰੇ ਖੇਤ ਜਿਹੜੇ ਨੇ ਉਹ ਪਾਣੀ 'ਚ ਡੁੱਬੇ ਨਜ਼ਰ ਆ ਰਹੇ ਨੇ। ਹਾਲਾਂਕਿ ਜੇਕਰ ਇਹਨਾਂ ਇਲਾਕਿਆਂ ਦੀ ਮੈਂ ਗੱਲ ਕਰਾਂ ਤਾਂ ਇੱਥੋਂ ਦਰਿਆ ਜੋ ਹੈ ਕਾਫੀ ਦੂਰੀ ਤੇ ਹੈ, ਕਈ ਕਿਲੋਮੀਟਰ ਦੂਰ ਹੈ, ਪਰ ਹੁਣ ਜਿਹੜਾ ਦਰਿਆ ਦਾ ਪੱਧਰ ਵਧਣ ਕਰਕੇ ਪਾਣੀ ਜੋ ਹੈ ਦਰਿਆ ਦੇ ਵਿੱਚ ਓਵਰਫਲੋ ਹੋਇਆ ਹੈ ਔਰ ਜਿੰਨੇ ਵੀ ਆਸ-ਪਾਸ ਦੇ ਪਿੰਡ ਨੇ ਉਹਨਾਂ ਦੇ ਵਿੱਚ ਇਹ ਪਾਣੀ ਪਹੁੰਚ ਚੁੱਕਿਆ ਹੈ। ਹਰ ਇੱਕ ਸੜਕ ਲਗਭਗ ਪਾਣੀ ਦੇ ਵਿੱਚ ਡੁੱਬੀ ਨਜ਼ਰ ਆ ਰਹੀ ਹੈ। ਤਾਂ ਕਈ ਪਿੰਡਾਂ ਦੇ ਨਾਲ ਕਈ ਜਿਹੜੀਆਂ ਜ਼ਿਲ੍ਹਿਆਂ ਦੇ ਸੰਪਰਕ ਵੀ ਹੁਣ ਤੱਕ ਟੁੱਟਣ ਦੀ ਖਬਰ ਆਈ ਹੈ ਕਿ ਜੋ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਕੁਝ ਪਿੰਡ ਜਿਹੜੇ ਨੇ ਉਹਨਾਂ ਦਾ ਸੰਪਰਕ ਟੁੱਟ ਚੁੱਕਾ ਹੈ। ਔਰ ਜਿਸ ਤਰ੍ਹਾਂ ਥੋੜੀ ਦੇਰ ਪਹਿਲਾਂ ਮੰਤਰੀ ਬਰਿੰਦਰ ਗੋਇਲ ਗੱਲ ਕਰ ਰਹੇ ਸੀ ਕਿ ਆਰਮੀ ਦੇ ਜਿਹੜੇ ਹੈਲੀਕਾਪਟਰ ਨੇ ਉਹ ਵੀ ਜੋ ਹੈ ਤਿਆਰ ਰੱਖੇ ਗਏ, ਤਾਂ ਥੋੜੀ ਦੇਰ ਪਹਿਲਾਂ ਅਸੀਂ ਇਸ ਇਲਾਕੇ ਦੇ ਵਿੱਚ ਇੱਕ ਹੈਲੀਕਾਪਟਰ ਜੋ ਹੈ ਉਹ ਉੱਡਦਾ ਦੇਖਿਆ।
ਜੀ
ਤਾਂ ਇਸ ਕਰਕੇ ਗਰਾਊਂਡ ਜ਼ੀਰੋ ਦੇ ਉੱਤੇ N D R F, S D R F, army, B S F, ਔਰ ਪੰਜਾਬ ਪੁਲਿਸ ਦੇ ਨਾਲ ਨਾਲ ਜਿਹੜਾ ਪ੍ਰਸ਼ਾਸਨਿਕ ਅਮਲਾ ਹੈ ਉਹ ਡਟਿਆ ਹੋਇਆ। ਤੁਸੀਂ ਦੇਖੋ ਕਿ ਲੋਕਾਂ ਨੂੰ ਆਪਣੇ ਘਰਾਂ ਤੱਕ ਪਹੁੰਚਣ ਦੇ ਲਈ ਇਸ ਪਾਣੀ ਦੇ ਵਿੱਚੋਂ ਨਿਕਲ ਕੇ ਜਾਣਾ ਪੈਂਦਾ, ਤਾਂ ਲੋਕ ਕਿਨਾਰੇ ਤੇ ਖੜੇ ਇੰਤਜ਼ਾਰ ਕਰ ਰਹੇ ਨੇ ਕਿ ਸ਼ਾਇਦ ਪਾਣੀ ਦਾ ਜਿਹੜਾ ਲੈਵਲ ਹੈ ਉਹ ਘਟੇਗਾ, ਪਰ ਪਾਣੀ ਦਾ ਪੱਧਰ ਘਟਣ ਦੀ ਬਜਾਏ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ। ਔਰ ਪਾਣੀ ਦੀ ਸਪੀਡ ਤੁਸੀਂ ਦੇਖੋ, ਕਿਉਂਕਿ ਸਵੇਰ ਤੋਂ ਲਗਾਤਾਰ ਅਸੀਂ
ਰਾਜੀਵ ਰਾਜੀਵ ਮੰਨਿਆ ਜਾਵੇ ਕਿ ਆਉਣ ਵਾਲੇ ਦਿਨਾਂ 'ਚ ਮੁਸੀਬਤਾਂ ਹੋਰ ਵੱਧ ਸਕਦੀਆਂ ਨੇ, ਕਿਉਂਕਿ ਜਿਵੇਂ ਪੌਂਗ ਡੈਮ ਤੋਂ ਪਾਣੀ ਹੋਰ ਛੱਡਿਆ ਜਾਣਾ ਹੈ, ਹਰੀਕੇ ਹੈੱਡ ਵਰਕਸ ਤੋਂ ਹਰੀਕੇ ਪੱਤਨ ਤੋਂ ਵੀ ਪਾਣੀ ਵੱਧ ਛੱਡਿਆ ਜਾਣਾ ਹੈ, ਬਰਸਾਤ ਵੀ ਜ਼ਿਆਦਾ ਹੋਣੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮੁਸ਼ਕਿਲ ਜਿਹੜੀ ਹੈ ਇਹਨਾਂ ਪਿੰਡਾਂ ਦੀ ਵਾਧੀ ਨਜ਼ਰ ਆ ਰਹੀ ਹੈ।
ਬਿਲਕੁਲ ਰਣਬੀਰ, ਅੱਜ ਸਵੇਰੇ ਜਦੋਂ ਅਸੀਂ ਐਸਡੀਐਮ ਜਿਹੜੇ ਇਸ ਇਲਾਕੇ ਦੇ ਨੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਇਸ ਪਾਣੀ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਬੰਨ ਲਗਾ ਕੇ ਨਹੀਂ ਰੋਕਿਆ ਜਾ ਸਕਦਾ, ਕਿਉਂਕਿ ਇੱਕ ਤਾਂ ਕੁਦਰਤ ਦੀ ਮਾਰ ਹੈ, ਉੱਪਰੋਂ ਬਰਸਾਤ ਵੀ ਹੋ ਰਹੀ ਹੈ, ਲਗਾਤਾਰ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਜਾ ਰਿਹਾ, ਤਾਂ ਇਸ ਕਰਕੇ ਇੱਕੋ ਇੱਕ ਉਹਨਾਂ ਦੇ ਕੋਲ ਚਾਰਾ ਹੈ ਕਿ ਲੋਕ ਜਿਹੜੇ ਪਿੰਡਾਂ ਦੇ ਵਿੱਚ ਰਹਿ ਰਹੇ ਨੇ, ਜਿੱਥੇ ਕਿ ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈ, ਜਿਹੜੇ ਬਿਲਕੁਲ ਧੁੱਸੀ ਬੰਨ ਦੇ ਨੇੜੇ ਪਿੰਡ ਨੇ, ਕਿਉਂਕਿ ਸਵੇਰ ਵੇਲੇ ਅਸੀਂ ਤਸਵੀਰਾਂ ਦਿਖਾਈਆਂ ਕਿ ਧੁੱਸੀ ਬੰਨ ਤੋਂ ਪਾਣੀ ਜੋ ਹੈ ਓਵਰਫਲੋ ਹੋ ਕੇ ਪਿੰਡਾਂ ਵਾਲੇ ਪਾਸੇ ਆਉਣਾ ਸ਼ੁਰੂ ਹੋ ਚੁੱਕਿਆ ਸੀ, ਤਾਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਉਹਨਾਂ ਪਿੰਡਾਂ ਦੇ ਵਿੱਚੋਂ ਨਿਕਲ ਕੇ ਜਾਂ ਤਾਂ ਜੇਕਰ ਉਹਨਾਂ ਦੇ ਕੋਈ ਰਿਸ਼ਤੇਦਾਰ ਜਾਂ ਉਹਨਾਂ ਦੇ ਕੋਈ ਹੋਰ ਮਕਾਨ ਨੇ ਸੁਰੱਖਿਅਤ ਜਗ੍ਹਾ ਤੇ ਉੱਥੇ ਚਲੇ ਜਾਣ, ਜਾਂ ਫਿਰ ਸਰਕਾਰ ਵੱਲੋਂ ਜਿਹੜੇ ਰਿਲੀਫ ਸੈਂਟਰ ਬਣਾਏ ਗਏ ਨੇ, ਇਵੈਕਿਊਏਸ਼ਨ ਜਿਹੜੇ ਸੈਂਟਰ ਬਣਾਏ ਗਏ ਨੇ, ਉੱਥੇ ਚਲੇ ਜਾਣ।
ਜੀ
ਤਾਂ ਸਾਹਮਣੇ ਦੇਖੋ ਕਿ ਕੁਝ ਮਹਿਲਾਵਾਂ ਤੁਹਾਨੂੰ ਖੜੀਆਂ ਨਜ਼ਰ ਆਉਣਗੀਆਂ, ਤਾਂ ਉਸ ਤੋਂ ਠੀਕ ਅੱਗੇ ਬਹੁਤ ਜ਼ਿਆਦਾ ਪਾਣੀ ਹੈ।
ਠੀਕ ਹੈ,
ਤਾਂ ਇਹ ਸਾਹਮਣੇ ਘਰ ਨੇ, ਇਹ ਜਿਹੜਾ ਪਿੰਡ ਹੈ ਇੱਥੋਂ ਇਸ ਦੀ ਸ਼ੁਰੂਆਤ ਹੁੰਦੀ ਹੈ ਔਰ ਇਹ ਜਿਹੜੀ ਲਿੰਕ ਰੋਡ ਇਸ ਪਿੰਡ ਦੇ ਅੰਦਰ ਜਾ ਰਹੀ ਹੈ, ਉੱਥੇ ਤੁਸੀਂ ਦੇਖੋ ਕਿ ਕਿੰਨੀ ਤੇਜ਼ੀ ਦੇ ਨਾਲ ਇਹ ਪਾਣੀ ਜਿਹੜਾ ਰਾਵੀ ਔਰ ਉੱਜ ਦਾ ਜਿਹੜਾ ਪਾਣੀ ਹੈ ਉਹ ਇਸ ਵੇਲੇ ਹਰ ਪਾਸੇ ਜੋ ਪਹੁੰਚ ਰਿਹਾ, ਔਰ ਇਹਨਾਂ ਪਿੰਡਾਂ ਨੂੰ ਅਸੀਂ ਕਹਿ ਸਕਦੇ ਕਿ ਇਸ ਪਾਣੀ ਨੇ ਬੁਰੀ ਤਰ੍ਹਾਂ ਘੇਰਿਆ ਹੋਇਆ ਹੈ।
ਠੀਕ ਹੈ ਰਾਜੀਵ, ਠੀਕ ਹੈ, ਠੀਕ ਹੈ ਰਾਜੀਵ, ਫਿਲਹਾਲ ਲਈ ਸ਼ੁਕਰੀਆ।
ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ, ਕਿਉਂਕਿ ਅੱਜ ਬਰਸਾਤ ਵੀ ਹੈ, ਬੱਦਲਵਾਈ।
ਰਾਜੀਵ ਸ਼ਰਮਾ ਮੇਰੇ ਸਹਿਯੋਗੀ ਦੀਨਾਨਗਰ ਤੋਂ ਜਾਣਕਾਰੀ ਦੇ ਰਹੇ ਸੀ, ਸੂਰਜ ਭਾਨ ਫਾਜ਼ਿਲਕਾ ਤੋਂ ਦੇ ਰਹੇ ਸੀ। ਤਾਂ ਏਰੀਆ ਜਿਹੜਾ ਹੈ ਕਾਫੀ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਿਹਾ ਹੈ ਹੜ੍ਹਾਂ ਦੇ ਕਾਰਨ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦਿੱਕਤਾਂ ਹੋਰ ਵਧਣ ਦੇ ਆਸਾਰ ਨਜ਼ਰ ਆ ਰਹੇ ਨੇ। ਪੰਜ ਜ਼ਿਲ੍ਹਿਆਂ ਦੇ ਵਿੱਚ RED ALERT ਜਾਰੀ ਕਰ ਦਿੱਤਾ ਗਿਆ ਹੈ ਤੇ ਬਾਰਾਂ ਜ਼ਿਲ੍ਹਿਆਂ ਦੇ ਵਿੱਚ ORANGE ALERT ਜਾਰੀ ਕੀਤਾ ਗਿਆ। ਪਾਣੀ ਦੇ ਵਿੱਚ ਘਿਰ ਚੁੱਕੇ ਨੇ ਪਿੰਡਾਂ ਦੇ ਪਿੰਡ, ਘਰਾਂ ਦੇ ਘਰ ਅਤੇ ਲੋਕ ਮੁਸ਼ਕਿਲ ਦੇ ਵਿੱਚ ਨੇ। ਤਾਂ ਪਹਾੜਾਂ ਤੋਂ ਮੈਦਾਨਾਂ ਤੱਕ ਭਾਰੀ ਮੀਂਹ ਹੈ ਤੇ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ RED ALERT ਹੈ, ਬਾਰਾਂ ਜ਼ਿਲ੍ਹਿਆਂ ਦੇ ਵਿੱਚ ORANGE ALERT ਹੈ ਤੇ ਪਹਾੜਾਂ ਦੇ ਵਿੱਚ ਵੀ ਲਗਾਤਾਰ ਬਰਸਾਤ ਹੋ ਰਹੀ ਹੈ। ਗੁਰਦਾਸਪੁਰ ਦੇ ਦੀਨਾਨਗਰ ਦੇ ਵਿੱਚ ਦੋ ਥਾਂ ਤੋਂ ਤੁਸੀਂ ਬੰਨ੍ਹ ਟੁੱਟ ਚੁੱਕਿਆ ਹੈ ਅਤੇ ਇਸ ਦੇ ਨਾਲ ਹੀ ਸੱਤ ਪਿੰਡ ਪੂਰੀ ਤਰ੍ਹਾਂ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। ਮਕੌੜਾ ਪੱਤਨ ਤੋਂ ਪਾਰਲੇ ਪਿੰਡ ਮਾਨਸਾ ਦੇ ਵਿੱਚ ਵੀ ਰਜਵਾਹਾ ਟੁੱਟਿਆ, ਦੋ ਸੌ ਏਕੜ ਫਸਲ ਜਿਹੜੀ ਹੈ ਉਸ ਦੇ ਪਾਣੀ ਦੇ ਵਿੱਚ ਘਿਰ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਜ਼ਿਆਦਾ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ। ਭਾਰੀ ਤੋਂ ਭਾਰੀ ਬਾਰਿਸ਼ ਦੀ ਚੇਤਾਵਨੀ ਦਿੱਤੀ ਗਈ ਹੈ ਤੇ ਪੌਂਗ ਡੈਮ ਇਸ ਵੇਲੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈ ਤੇ ਭਾਖੜਾ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਰਿਹਾ ਹੈ ਤੇ ਜਿਹੜੀਆਂ ਝੀਲਾਂ ਨੇ, ਗੋਬਿੰਦ ਸਾਗਰ ਝੀਲ ਹੋਵੇ ਜਾਂ ਫਿਰ ਰਣਜੀਤ ਸਾਗਰ ਡੈਮ, ਉਸ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਰਿਹਾ ਹੈ ਤੇ ਹਿਮਾਚਲ ਵਾਲੇ ਪਾਸਿਓਂ ਪੰਡੋਹ ਡੈਮ ਤੋਂ ਵੀ ਪਾਣੀ ਛੱਡਿਆ ਗਿਆ ਹੈ ਬਿਆਸ ਦਰਿਆ ਦੇ ਵਿੱਚ, ਜਿਸ ਦਾ ਸਿੱਧਾ ਸਿੱਧਾ ਅਸਰ ਪੰਜਾਬ ਦੇ ਵਿੱਚ ਵੀ ਹੋਣਾ ਹੈ। ਇਸ ਦੇ ਨਾਲ ਹੀ ਵੱਡੀ ਖਬਰ ਆ ਰਹੀ ਹੈ, ਹੜ੍ਹਾਂ ਦੇ ਮੱਦੇਨਜ਼ਰ ਨਵਾਂ ਸ਼ਹਿਰ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ। ਜ਼ਿਲ੍ਹੇ ਦੇ ਸਾਰੇ ਸਕੂਲ ਬੰਦ ਰਹਿਣਗੇ। ਸਕੂਲਾਂ ਦੇ ਵਿੱਚ ਸਤਾਈ ਅਗਸਤ ਤੱਕ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਵੱਡੀ ਖਬਰ ਹੈ, ਨਵਾਂ ਸ਼ਹਿਰ ਜ਼ਿਲ੍ਹੇ ਦੇ ਨਾਲ ਜੁੜੀ ਹੋਈ, ਹੜ੍ਹਾਂ ਦੇ ਮੱਦੇਨਜ਼ਰ ਨਵਾਂ ਸ਼ਹਿਰ ਦੇ ਸਾਰੇ ਸਕੂਲ ਬੰਦ ਰਹਿਣਗੇ। ਜ਼ਿਲ੍ਹੇ ਦੇ ਸਾਰੇ ਸਕੂਲ ਬੰਦ ਰਹਿਣਗੇ। ਸਕੂਲਾਂ ਦੇ ਵਿੱਚ ਸਤਾਈ ਅਗਸਤ ਤੱਕ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਨੇ। ਤਾਜ਼ਾ ਸਥਿਤੀ ਨੂੰ ਦੇਖਦਿਆਂ ਹੋਇਆਂ ਇਹ ਹੁਕਮ ਜਾਰੀ ਕੀਤੇ ਗਏ ਨੇ। ਇਸ ਤੋਂ ਪਹਿਲਾਂ ਵੀ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਜਿਹੜੇ ਹੜ੍ਹਾਂ ਦੀ ਮਾਰ ਹੇਠ ਨੇ, ਉੱਥੇ ਸਕੂਲ ਬੰਦ ਕਰਨ ਲਈ ਕਹਿ ਦਿੱਤਾ ਗਿਆ ਸੀ, ਆਦੇਸ਼ ਦੇ ਦਿੱਤੇ ਗਏ ਸੀ ਤੇ ਹੁਣ ਨਵਾਂ ਸ਼ਹਿਰ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਹੁਕਮ ਜਾਰੀ ਕੀਤੇ ਗਏ ਨੇ, ਕਿਉਂਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਕਿਸੇ ਤਰ੍ਹਾਂ ਦੀ। ਬਹੁਤ ਵਾਰ ਜਦੋਂ ਇਸ ਤਰ੍ਹਾਂ ਬਰਸਾਤ ਦੇ ਦਿਨ ਹੁੰਦੇ ਨੇ ਜਾਂ ਹੜ੍ਹਾਂ ਵਰਗੀ ਸਥਿਤੀ ਹੁੰਦੀ ਆ ਤਾਂ ਬੱਚਿਆਂ ਦਾ ਆਉਣਾ ਜਾਣਾ ਵੀ ਮੁਸ਼ਕਿਲ ਹੁੰਦਾ ਏ ਤੇ ਹੁਣ ਨਵਾਂ ਸ਼ਹਿਰ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ ਸਤਾਈ ਅਗਸਤ ਤੱਕ।